ਹਰਿਆਣਾ 'ਚ ਵਿਧਾਨ ਸਭਾ ਚੋਣਾਂ ਦਾ ਐਲਾਨ, 5 ਸਤੰਬਰ ਤੋਂ ਨਾਮਜ਼ਦਗੀਆਂ ਸ਼ੁਰੂ, 1 ਅਕਤੂਬਰ ਨੂੰ ਹੋਏਗੀ VOTING, 4 October ਨੂੰ ਆਉਣਗੇ ਨਤੀਜੇ। jammu kashmir ਦੀਆਂ ਵਿਧਾਨ ਸਭਾ ਚੋਣਾਂ ਦਾ ਐਲਾਨ, 90 ਸੀਟਾਂ ਲਈ 3 ਗੇੜ 'ਚ ਹੋਏਗੀ VOTING। 18 ਸਤੰਬਰ, 25 ਸਤੰਬਰ ਤੇ 1 ਅਕਤੂਬਰ ਨੂੰ ਪੈਣਗੀਆਂ ਵੋਟਾਂ, 4 ਅਕਤੂਬਰ ਨੂੰ ਆਉਣਗੇ ਨਤੀਜੇ। ਚੋਣਾਂ ਦੀਆਂ ਕਨਸੂਆਂ ਵਿਚਾਲੇ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵੱਡੇ ਫੈਸਲੇ। ਮੁਲਾਜ਼ਮਾਂ ਨੂੰ ਮਿਲੇਗਾ 4% ਮਹਿੰਗਾਈ ਭੱਤਾ, ਮ੍ਰਿਤਕ ਸੇਵਾਦਾਰਾਂ ਦੇ ਪਰਿਵਾਰ ਨੂੰ ਵੀ 5 ਲੱਖ ਦੀ ਆਰਥਿਕ ਮਦਦ ਦਾ ਐਲਾਨ। ਅਕਾਲੀ ਦਲ ਦੀ ਬਗਾਵਤ ਤੇ ਐਸਜੀਪੀਸੀ ਪ੍ਰਧਾਨ ਧਾਮੀ ਦਾ ਬਿਆਨ, ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਹੋਇਆ ਅਕਾਲੀ ਦਲ ਦਾ ਜਨਮ, ਕੁਝ ਗਲਤੀਆਂ ਹੋਈਆਂ ਪਰ ਪੰਥ ਲਈ ਇਕਜੁੱਟ ਹੋਣਾ ਜ਼ਰੂਰੀ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਰਾਮ ਰਹੀਮ ਦੀ ਫਰਲੋ ਤੇ ਚੱਕੇ ਸਵਾਲ, ਬੋਲੇ ਹਰਿਆਣਾ 'ਚ ਚੋਣਾਂ ਨੂੰ ਲੈ ਕੇ ਰਾਮ ਰਹੀਮ ਨੂੰ ਜੇਲ੍ਹ ਤੋਂ ਲਿਆਂਦਾ ਗਿਆ ਬਾਹਰ, ਦੇਸ਼ 'ਚ ਸਿੱਖਾਂ ਨਾਲ ਹੋ ਰਹੀ ਬੇਇਨਸਾਫੀ। ਦਿੱਲੀ 'ਚ ਸੀਐਮ ਮਾਨ ਨੇ ਮਨੀਸ਼ ਸਿਸੋਦੀਆ ਨਾਲ ਕੀਤੀ ਮੁਲਾਕਾਤ, ਸਿਸੋਦੀਆ ਦੀ ਤਿਹਾੜ ਤੋਂ ਰਿਹਾਈ ਨੂੰ ਸੀਐਮ ਮਾਨ ਨੇ ਦੱਸਿਆ ਸੱਚਾਈ ਦੀ ਜਿੱਤ, ਕਿਹਾ 1.5 ਸਾਲ ਸਿਸੋਦੀਆ ਨੇ ਝੱਲਿਆ ਤਾਨਾਸ਼ਾਹੀ ਦਾ ਸੰਤਾਪ। ਕੋਲਕਾਤਾ ਕਾਂਡ ਵਿਚਾਲੇ ਕੇਂਦਰ ਸਰਕਾਰ ਦੀ ਨਵੀਂ ਗਾਈਡਲਾਈਨਸ, ਡਾਕਟਰਾਂ ਤੇ ਹਿੰਸਾ ਹੋਈ ਤਾਂ 6 ਘੰਟੇ ਅੰਦਰ ਦਰਜ ਕਰਵਾਉਣੀ ਹੋਏਗੀ FIR, ਸਿਹਤ ਵਿਭਾਗ ਨੇ ਜਾਰੀ ਕੀਤੇ ਆਦੇਸ਼। ਕੋਲਕਾਤਾ ਦਰਿੰਦਗੀ ਮਾਮਲੇ ਨੂੰ ਲੈ ਕੇ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ 'ਚ ਡਾਕਟਰਾਂ ਦੀ ਹੜਤਾਲ, OPD ਸੇਵਾਵਾਂ ਪ੍ਰਭਾਵਿਤ, ਮਰੀਜ਼ਾਂ ਨੂੰ ਪਰੇਸ਼ਾਨੀਆਂ ਦਾ ਕਰਨਾ ਪੈ ਰਿਹਾ ਸਾਹਮਣਾ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਔਰ ਸ਼ੁਰੂਆਤ ਕਰਦੇ ਹਾਂ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਤੋਂ। ਹਰਿਆਣਾ ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਗਿਆ। 1 ਅਕਤੂਬਰ ਨੂੰ ਹਰਿਆਣਾ ਦੇ ਵਿੱਚ ਵੋਟਾਂ ਪੈਣੀਆਂ ਨੇ। ਕਰੀਬ ਕਰੀਬ 1.5 ਮਹੀਨੇ ਦਾ ਸਮਾਂ ਪਿਆ। 1 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ ਔਰ 4 ਅਕਤੂਬਰ ਨੂੰ ਇਸ ਦੇ ਨਤੀਜੇ ਆ ਜਾਣੇ ਨੇ, ਪਰ ਚੋਣ ਅਮਲ ਸ਼ੁਰੂ ਹੋ ਜਾਏਗਾ। ਕੋਡ ਆਫ ਕੰਡਕਟ ਅੱਜ ਤੋਂ ਲਾਗੂ ਹੋ ਗਿਆ। ਇੱਕ ਗੇੜ ਦੇ ਵਿੱਚ ਹਰਿਆਣਾ ਦੀਆਂ 90 ਦੀਆਂ 90 ਸੀਟਾਂ ਤੇ ਵੋਟਾਂ ਪੈਣਗੀਆਂ। 5 ਸਤੰਬਰ ਤੋਂ ਨਾਮਜ਼ਦਗੀਆਂ ਸ਼ੁਰੂ ਹੋ ਜਾਣਗੀਆਂ। 13 ਸਤੰਬਰ ਨੂੰ ਜਿਹੜਾ ਹੈ 12 ਸਤੰਬਰ ਤੱਕ ਨਾਮਜ਼ਦਗੀਆਂ ਚੱਲਣਗੀਆਂ। 13 ਸਤੰਬਰ ਨੂੰ ਨਾਮਜ਼ਦਗੀਆਂ ਦੀ ਸਕਰੂਟਨੀ ਹੋਏਗੀ, ਨਾਮਜ਼ਦਗੀਆਂ ਦੀ ਜਾਂਚ ਪੜਤਾਲ ਹੋਏਗੀ ਤੇ 16 ਸਤੰਬਰ ਤੱਕ ਜਿਹੜੇ ਨੋਮੀਨੇਸ਼ਨਸ ਨੇ, ਨਾਮਜ਼ਦਗੀਆਂ ਨੇ, ਉਹ ਵਾਪਸ ਲਈਆਂ ਜਾ ਸਕਦੀਆਂ ਨੇ। ਉਸ ਤੋਂ ਬਾਅਦ 1 ਅਕਤੂਬਰ ਨੂੰ VOTING ਤੇ 4 ਅਕਤੂਬਰ ਨੂੰ ਨਤੀਜੇ। 90 ਸੀਟਾਂ ਦੀ ਵਿਧਾਨ ਸਭਾ ਹੈ ਹਰਿਆਣਾ ਦੀ। ਸੋ ਇਹਨਾਂ 90 ਸੀਟਾਂ ਦੇ ਲਈ ਇਸ ਵਾਰ ਕੌਣ ਬਾਜੀ ਮਾਰਦਾ ਹੈ, ਇਹ ਬੜਾ ਦਿਲਚਸਪ ਹੋਏਗਾ, ਕਿਉਂਕਿ ਪਿਛਲੇ 10 ਸਾਲਾਂ ਤੋਂ ਉੱਥੇ ਬੀਜੇਪੀ ਦੀ ਸਰਕਾਰ ਹੈ, ਬੀਜੇਪੀ ਦਾ ਰਾਜ ਹੈ। ਪਹਿਲਾਂ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਸੀ, ਬਾਅਦ ਦੇ ਵਿੱਚ ਪਿਛਲੇ ਮਹੀਨਿਆਂ 'ਚ ਇਹ ਕਮਾਂਡ ਨਾਇਬ ਸਿੰਘ ਸੈਣੀ ਹੋਰਾਂ ਨੂੰ ਦੇ ਦਿੱਤੀ ਗਈ ਔਰ ਇਸ ਵੇਲੇ ਨਾਇਬ ਸੈਣੀ ਹਰਿਆਣਾ ਦੇ ਨੁਮਾਇੰਦਗੀ ਕਰ ਰਹੇ ਨੇ। ਸੋ ਅੱਗੇ ਹੁਣ 1 ਅਕਤੂਬਰ ਨੂੰ ਵੋਟਾਂ ਪੈ ਜਾਣੀਆਂ ਨੇ ਤੇ 4 ਅਕਤੂਬਰ ਨੂੰ ਨਤੀਜੇ ਆ ਜਾਣੇ ਨੇ। 5 ਤੋਂ ਨਾਮਜ਼ਦਗੀਆਂ ਸ਼ੁਰੂ, 12 ਤੱਕ ਨਾਮਜ਼ਦਗੀਆਂ ਦਾਖਲ ਕੀਤੀਆਂ ਜਾ ਸਕਦੀਆਂ ਨੇ, ਇੱਕ ਹਫ਼ਤੇ ਦਾ ਟਾਈਮ ਹੈ। 13 ਤਰੀਕ ਤੋਂ ਨਾਮਜ਼ਦਗੀਆਂ ਦੀ ਜਾਂਚ ਪੜਤਾਲ ਸ਼ੁਰੂ ਹੋਏਗੀ ਔਰ 16 ਤਰੀਕ ਤੱਕ ਨੋਮੀਨੇਸ਼ਨ ਜਿਹੜੇ ਵਾਪਸ ਲੈਣ ਦੀ 16 ਅਕਤੂਬਰ ਆਖਰੀ ਤਰੀਕ, 16 ਸਤੰਬਰ ਆਖਰੀ ਤਰੀਕ ਹੈ ਤੇ ਉਸ ਤੋਂ ਬਾਅਦ 1 ਅਕਤੂਬਰ ਨੂੰ ਵੋਟਾਂ ਪੈਣਗੀਆਂ ਤੇ 4 ਅਕਤੂਬਰ ਨੂੰ ਇਸ ਦੇ ਨਤੀਜੇ ਆ ਜਾਣਗੇ।
The schedule of Haryana. Haryana would be in the last phase, exactly coinciding with the third phase of J&K, nomination being on 5th of September, last date of making nomination on 12th of September, date of poll 1st October, and date of counting coinciding with J&K on 4th of October, everything to be over on 6th of October.
ये हम स्वागत करते हैं। चुनाव आयोग ने जो घोषणाएं की हैं, जो डेटें दी हैं, भारतीय जनता पार्टी की पूर्ण तैयारियां हैं और भारतीय जनता पार्टी बहुत बड़े मैंडेट के साथ तीसरी बार नरेंद्र मोदी जी के साथ मिलकर के हरियाणा में सरकार बनाएगी। और जिस गति से देश का विकास आदरणीय नरेंद्र मोदी जी के नेतृत्व में हो रहा है, हरियाणा भी उसमें पीछे नहीं रहेगा। हम मिलकर के हरियाणा को बड़ी गति से और गति से आगे बढ़ाने का काम करेंगे। बड़े मैंडेट के साथ सरकार आएगी।
मैं तो एक लाइन में ही कार्यक्रम का क्रक्स देता हूं। मैं तो तारीख आज अनाउंस करी है, अक्टूबर 4 बीजेपी हरियाणा से बाहर। अक्टूबर 4 को होगी बीजेपी हरियाणा से बाहर, क्योंकि जहां पे जो कार्यक्रम किए हैं हमने, समर्थन जो मिल रहा है लोगों का, उसके आधार पर मैं कह सकता हूं, अपना मेरा राजनीतिक तजर्बा भी बहुत है, चुनाव लड़े हैं, 36 बिरादरी ने फैसला कर लिया है कि आने वाली सरकार कांग्रेस पार्टी की सरकार बनेगी।
आज हरियाणा में चुनाव की घोषणा हो गई है। 1 अक्टूबर को चुनाव है और 4 अक्टूबर को चुनाव के नतीजे आएंगे। हरियाणा की जनता ने सारी राजनीतिक दलों को बार बार मौका दिया है। कोई भी ऐसी पार्टी नहीं है जो ये कहे कि उनको मौका नहीं मिला है, लेकिन जनता को क्या मिला? सिर्फ धोखा। इस बार हरियाणा की जनता इनके सारे कारनामों पर पानी फेरते हुए बदलाव के लिए अरविंद केजरीवाल जी को वोट देगी और अरविंद केजरीवाल जी की पार्टी आम आदमी पार्टी इस बार बहुत सारी सीटें जीतेगी।
कि 1984 के बाद अगर सबसे ज्यादा मत प्रतिशत पूर्व विधानसभा अध्यक्ष आदरणीय अशोक अरोड़ा जी, हमारे करनाल के सभी।
मेरा ये मानना है कि अगर आप ईमानदारी से काम करते हो।
ਤੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਤੇ ਕੇਂਦਰੀ ਸ਼ਹਿਰੀ ਵਿਕਾਸ ਮੰਤਰੀ ਮਨੋਹਰ ਲਾਲ ਖੱਟਰ ਨੇ ਚੋਣਾਂ ਦੇ ਐਲਾਨ ਦੇ ਨਾਲ ਹੀ ਹਰਿਆਣਾ 'ਚ ਮੁੜ ਬੀਜੇਪੀ ਸਰਕਾਰ ਬਣਨ ਦਾ ਦਾਅਵਾ ਕੀਤਾ ਹੈ।
केंद्रीय चुनाव आयोग ने दो प्रदेशों के चुनाव की घोषणा की है, जिसमें हरियाणा और jammu kashmir. आज से आचार संहिता लगी है और हरियाणा में तो एक फेज में चुनाव होगा, jammu kashmir में 3 फेज में चुनाव होगा और दोनों प्रदेशों का जो चुनाव का रिजल्ट है, जैसा उन्होंने बताया है कि 4 अक्टूबर को रिजल्ट आएगा और उस नाते से अब दोनों प्रदेशों में जो चुनाव हैं वो अपने निश्चित समय पर हो रहे हैं। जहाँ तक हरियाणा की बात है, मैं स्वागत करता हूं इस चुनाव की घोषणा का और निश्चित रूप से हमारा कार्यकर्ता चुनाव लड़ने के लिए अपने बहुत पहले से तैयारी कर रहा है और इसमें निश्चित रूप से जैसे केंद्र में नरेंद्र मोदी जी के नेतृत्व में तीसरी बार सरकार बनी है, इसी प्रकार हरियाणा में भी भारतीय जनता पार्टी की तीसरी बार सरकार बनेगी और निश्चित रूप से हम जनता को जो सहूलतें पिछले 10 साल से दे रहे हैं उन सहूलतों को आगे बढ़ाएंगे। कांग्रेस के जो थोथे नारे हैं, जिस प्रकार से उन्होंने लोकसभा में किया उस प्रकार से उनकी कोशिश विधानसभा में करने की रहेगी, लेकिन जनता का विश्वास उठ चुका है और ऐसे सब थोथी बातें जो कांग्रेस की हैं उन पर हरियाणा की जनता विश्वास करने वाली नहीं है।
ਤੇ jammu kashmir ਦੇ ਵਿੱਚ ਵੀ ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਗਿਆ। jammu kashmir ਦੇ ਵਿੱਚ 3 ਪੜਾਅ ਦੇ ਵਿੱਚ ਵੋਟਾਂ ਪੈਣਗੀਆਂ। 18 ਸਤੰਬਰ, 25 ਸਤੰਬਰ ਤੇ 1 ਅਕਤੂਬਰ ਨੂੰ VOTING ਹੋਏਗੀ। 20 ਅਗਸਤ, 29 ਅਗਸਤ ਤੇ 5 ਸਤੰਬਰ ਨੂੰ ਨਾਮਜ਼ਦਗੀਆਂ ਸ਼ੁਰੂ ਹੋ ਜਾਣਗੀਆਂ। 4 ਅਕਤੂਬਰ ਨੂੰ ਨਤੀਜੇ ਦੋਨਾਂ ਸਟੇਟਾਂ ਦੇ ਇਕੱਠੇ ਹੀ ਆਉਣਗੇ। jammu kashmir 'ਚ ਵੀ ਵਿਧਾਨ ਸਭਾ ਦੀਆਂ 90 ਸੀਟਾਂ ਹੀ ਨੇ। ਧਾਰਾ 370 ਹਟਾਏ ਜਾਣ ਤੋਂ ਬਾਅਦ ਪਹਿਲੀ ਵਾਰ jammu kashmir ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। jammu kashmir ਦੀ ਵੰਡ ਤੋਂ ਬਾਅਦ ਇਹ ਪਹਿਲੀ ਵਿਧਾਨ ਸਭਾ ਚੋਣ।
लोगों की अपनी हुकूमत थी नहीं और उसका खमियाजा भी हमने भुगता है। आज चलिए देर आए दुरुस्त आए, इलेक्शन कमीशन के तरफ से 3 फेजेस में इंतखाबात के तारीख का ऐलान हो चुका है और बड़ी जल्दी से जो है ये शेड्यूल जो है समाप्त होगा। शायद 87-88 के बाद ये पहली मर्तबा है कि इतने कम अरसे के अंदर और इतने कम फेजेस में इलेक्शन जो हैं jammu kashmir में कराए जा रहे हैं।
जाहिर सी बात है कि पॉलिटिकल पार्टीज़ के लिए ये एक नया तजुर्बा होगा कि हम पहले से ही इस दिन की तैयारी में लगे हुए थे और बिल्कुल फौरी तौर हम अपना इलेक्शन का सिलसिला जो है वो शुरू कर लेंगे।
तारीखों का जो ऐलान किया है वो स्वागत योग्य है। चुनाव ये एक स्वतंत्र संस्था है। डेट्स अनाउंस करना, चुनाव कब होगा, चुनाव कैसे होगा, कहां पर होगा, कहां बूथ बनेगा, ये उसका अधिकार क्षेत्र है। और मैं एक जिम्मेवार राजनीतिक दल होने के नाते भारतीय जनता पार्टी चुनाव आयोग का स्वागत करती है और देश के आदरणीय प्रधानमंत्री श्री नरेंद्र मोदी जी के सशक्त नेतृत्व एवं देश के माननीय गृह मंत्री अमित शाह की दूरदर्शी सोच के चलते आज jammu kashmir से धारा 370 की बेड़ियों से मुक्ति मिली है। jammu kashmir विकास की राह पर बढ़ा। प्रधानमंत्री मोदी जी के प्रति लोगों का एक विशेष तरह का आदर है और वो आदर विकास व विश्वास की नीतियों पर चल रहा है। विकास और विश्वास की नीतियों पर jammu kashmir अग्रसर हुआ है। बायकॉट की राजनीति को छोड़कर भारी मतदान की ओर हम बढ़े। गोलियों बंबों की बजाय इंडस्ट्री ने ली है। व्यापार उद्योग वहां बढ़ा है। आज इंडस्ट्रियल हब बन के jammu kashmir सामने आया है। आज विकसित भारत के संकल्प में jammu kashmir एक अग्रिम भूमिका में दिख रहा है और jammu kashmir आगे बढ़ रहा है और jammu kashmir की जनता प्रधानमंत्री मोदी जी को अपना आशीर्वाद दे रही है।
सर, लेकिन एक सवाल ये।
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਰਾਮ ਰਹੀਮ ਨੂੰ ਫਰਲੋ ਦੇਣ ਤੇ ਸਵਾਲ ਚੱਕੇ ਨੇ। ਉਹਨਾਂ ਕਿਹਾ ਕਿ ਵੋਟਾਂ ਦੀ ਰਾਜਨੀਤੀ ਲਈ ਦੋਸ਼ੀ ਨੂੰ ਬਾਹਰ ਲਿਆਂਦਾ ਗਿਆ ਹੈ। ਉਹਨਾਂ ਕਿਹਾ ਕਿ ਹਰਿਆਣਾ ਚੋਣਾਂ ਦੇ ਮੱਦੇਨਜ਼ਰ ਰਾਮ ਰਹੀਮ ਨੂੰ ਫਰਲੋ ਦਿੱਤੀ ਗਈ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਦੇਸ਼ ਦੇ ਵਿੱਚ ਸਿੱਖਾਂ ਨਾਲ ਬੇਇਨਸਾਫੀ ਹੋ ਰਹੀ ਹੈ। ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਪਰ ਇੱਕ ਦੋਸ਼ੀ ਨੂੰ ਵਾਰ-ਵਾਰ ਫਰਲੋ ਦਿੱਤੀ ਜਾ ਰਹੀ।
ਦਾ ਇੱਕ ਹਿੱਸਾ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇੱਥੇ ਨਿਆਂ ਬਿਲਕੁਲ ਨਹੀਂ ਹੋ ਰਿਹਾ ਔਰ ਜਿਹੜੇ ਕਿਉਂਕਿ ਹੁਣ ਹਰਿਆਣੇ ਵਿੱਚ ਵੋਟਾਂ ਪੈਣੀਆਂ ਨੇ ਤੇ ਬਾਰ-ਬਾਰ ਉਸ ਵਿਭਚਾਰੀ ਬਲਾਤਕਾਰੀ ਨੂੰ ਜਿਹੜੀ ਪੈਰੋਲ ਦਿੱਤੀ ਜਾ ਰਹੀ ਹੈ, ਉਹ ਕੇਵਲ ਵੋਟਾਂ ਦੀ ਪ੍ਰਾਪਤੀ ਵਾਸਤੇ ਕੀਤੀ ਜਾ ਰਹੀ ਹੈ। ਔਰ ਸਿੱਖਾਂ ਦੇ ਨਾਲ ਇਹ ਬਹੁਤ ਵੱਡਾ ਇੱਕ ਅਨਿਆਂ ਵਿਤਕਰਾ ਹੈ ਕਿ ਜਿਹੜੇ ਧਰਮ ਦੇ ਖਾਤਰ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਕੋਈ ਨਹੀਂ ਔਰ ਜਿਹੜਾ ਵਿਭਚਾਰੀ, ਬਲਾਤਕਾਰੀ ਤੇ ਕਾਤਲ ਸਾਧ ਹੈ, ਉਹਨੂੰ ਬਾਰ-ਬਾਰ ਜਿਹੜੀ ਸਰਕਾਰ ਹੈ ਉਹ ਪੈਰੋਲ ਦੇ ਰਹੀ ਹੈ।
अकाल तख्त के जत्थेदार ने एक प्रेस कॉन्फ्रेंस करके कहा है कि हरियाणा में जो है और पूरे देश में जो है सिख जो है सुरक्षित नहीं है, क्योंकि सिखों ने कुर्बानियां दी हैं, लेकिन अब भी वो जेल में बैठे हैं, उनको रिहा नहीं किया जा रहा, लेकिन और जबकि जो बलात्कारी बाबा है उसको बार बार पैरोल दी जा रही है।
नहीं, देखिए, इसके बारे में तो मुझे मालूम नहीं है कि उसने क्या कहा है, ना मेरे अभी जानकारी है। कोई जानकारी आएगी तो बात करेंगे।
ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ 'ਚ ਨਵੀਆਂ ਨਿਯੁਕਤੀਆਂ ਤੇ ਸਵਾਲ ਚੱਕੇ ਨੇ ਸਾਬਕਾ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨੇ ਔਰ ਉਹਨਾਂ ਨੇ ਸਰਕਾਰ ਨੂੰ ਅਲਟੀਮੇਟਮ ਵੀ ਦਿੱਤਾ ਹੈ ਕਿ ਜੇ 31 ਅਗਸਤ ਤੱਕ ਕਮੇਟੀ ਭੰਗ ਨਾ ਕੀਤੀ ਤਾਂ 1 ਸਤੰਬਰ ਨੂੰ ਉਹ ਕਰਨਾਲ ਦੇ ਵਿੱਚ ਵੱਡਾ ਇਕੱਠ ਕਰਨਗੇ। ਉਹਨਾਂ ਕਮੇਟੀ ਭੰਗ ਕਰਨ ਦੀ ਮੰਗ ਕੀਤੀ ਹੈ ਸਰਕਾਰ ਤੋਂ। ਉਹਨਾਂ ਕਿਹਾ ਕਿ ਸੰਗਤ ਦੀ ਮਦਦ ਦੇ ਨਾਲ ਅਸੀਂ ਇੱਕ ਹੋਰ ਕਮੇਟੀ ਬਣਾਵਾਂਗੇ ਤੇ ਕਮੇਟੀ ਦੇ ਵਿੱਚ 25, ਉਹਨਾਂ ਕਿਹਾ ਕਿ ਕਮੇਟੀ 'ਚ 25 ਨਵੇਂ ਮੈਂਬਰਾਂ ਦੀ ਨਿਯੁਕਤੀ ਗੁਰਮਰਿਆਦਾ ਮੁਤਾਬਕ ਠੀਕ ਨਹੀਂ। ਕਮੇਟੀ ਦੇ ਵਿੱਚ ਸਿਰਫ 16 ਮੈਂਬਰ ਹੀ ਪੁਰਾਣੇ ਨੇ। 16 ਮਈ ਨੂੰ ਉਹਨਾਂ ਕਿਹਾ ਕਿ ਕਮੇਟੀ ਬਣਾਉਣੀ ਚਾਹੀਦੀ ਸੀ, ਪਰ 3 ਮਹੀਨੇ ਦੀ ਦੇਰੀ ਨਾਲ ਕਮੇਟੀ ਦਾ ਗਠਨ ਕੀਤਾ ਗਿਆ। ਇਸ ਤੋਂ ਪਹਿਲਾਂ ਕੱਲ੍ਹ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਹਰਿਆਣਾ ਗੁਰਦੁਆਰਾ ਕਮੇਟੀ ਦੀ 41 ਮੈਂਬਰੀ ਕਮੇਟੀ ਦਾ ਵਿਰੋਧ ਕੀਤਾ ਸੀ। ਉਹਨਾਂ ਕਿਹਾ ਸੀ ਕਿ ਨਵੇਂ ਨਿਯੁਕਤ ਮੈਂਬਰ ਆਰਐਸਐਸ ਨਾਲ ਜੁੜੇ ਹੋਏ ਨੇ ਤੇ ਗੁਰੂ ਘਰਾਂ 'ਚ ਭਾਜਪਾ ਸਰਕਾਰ ਵੱਲੋਂ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਪੰਥ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ।
ਨੂੰ ਜਿਹੜੀ ਪਿਛਲੀ ਐਡਹਾਕ ਕਮੇਟੀ ਸੀ, ਉਹ ਆਪਣੇ ਜਨਰਲ ਹਾਊਸ ਦਾ ਮੀਟਿੰਗ ਬੁਲਾ ਲੈਂਦੀ। ਉਹਨਾਂ ਕੋਲ ਕਿਸ ਅਥਾਰਟੀ ਦਿੱਤੀ, ਜਦੋਂ ਕਿ 21 ਮਈ ਨੂੰ ਉਹਨਾਂ ਦਾ ਟਰਮ ਹੀ ਖਤਮ ਹੋ ਚੁੱਕਾ ਸੀ? ਉਹ ਕਿਸ ਅਧਿਕਾਰ ਦੇ ਨਾਲ 22 ਮਈ ਨੂੰ ਉਹਨਾਂ ਮੀਟਿੰਗ ਕੀਤੀ? ਉਹਦੇ ਵਿੱਚ ਐਗਜ਼ੈਕਟਿਵ ਬੋਡੀ ਨਵੀਂ ਬਣਾਈ ਗਈ, ਜਨਰਲ ਸਕੱਤਰ ਬਦਲੇ ਗਏ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਬਦਲੇ ਗਏ। ਉਹ ਵੀ ਇੱਕ ਨਕਲੀ ਕਮੇਟੀ ਦੇ ਰੂਪ ਵਿੱਚ ਕੁਝ ਮਹੀਨੇ ਕੰਮ ਕਰਕੇ ਗਈ, ਜੋ ਕਿ ਸਾਰਾ ਹੀ ਫਰਾਡ ਹੈ। ਇਹ ਜਿਹੜੀ ਕਮੇਟੀ ਬਣੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਦੱਸਤਾ ਹੈ, ਨਾ ਸੰਗਤ ਸੰਤੁਸ਼ਟ ਹੈ ਤੇ ਨਾ ਅਸੀਂ ਲੋਕ ਸੰਘਰਸ਼ ਵਾਲੇ ਜਿਹੜੇ ਆ ਉਹ ਸੰਤੁਸ਼ਟ ਹਾਂ। ਅਸੀਂ ਸਰਕਾਰ ਨੂੰ ਇੱਥੇ ਚੇਤਾਵਨੀ ਦੇਣਾ ਚਾਹੁੰਦੇ ਹਾਂ ਅੱਜ।
ਤੇ ਹੁਣ ਗੱਲ ਸ਼੍ਰੋਮਣੀ ਕਮੇਟੀ ਦੇ ਵੱਡੇ ਐਲਾਨ ਦੀ। ਐਸਜੀਪੀਸੀ ਮੁਲਾਜ਼ਮਾਂ ਨੂੰ ਵੱਡਾ ਤੋਹਫਾ ਦਿੰਦੇ ਹੋਏ 4% ਮਹਿੰਗਾਈ ਭੱਤੇ ਦਾ ਐਲਾਨ ਕੀਤਾ ਗਿਆ ਹੈ। ਉੱਥੇ ਹੀ ਮ੍ਰਿਤਕ ਸੇਵਾਦਾਰ ਦੇ ਪਰਿਵਾਰਾਂ ਨੂੰ ਵੀ ਮੁਆਵਜ਼ਾ ਦੇਣ ਦੀ ਗੱਲ ਕਹੀ ਗਈ ਹੈ। ਤਾਂ ਇਸੇ ਵਿਚਾਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਐਸਜੀਪੀਸੀ ਵੋਟ ਬਣਾਉਣ ਦੀ ਪ੍ਰਕਿਰਿਆ ਤੇ ਸਵਾਲ ਖੜੇ ਕੀਤੇ।
ਇੱਕ ਪਾਸੇ ਪੰਥਕ ਧਿਰਾਂ ਐਸਜੀਪੀਸੀ ਚੋਣਾਂ ਨੂੰ ਲੈ ਕੇ ਸਰਗਰਮ ਨਜ਼ਰ ਆ ਰਹੀਆਂ ਨੇ, ਚੋਣਾਂ ਦੇ ਲਈ ਕਮਰ ਕੱਸੀ ਜਾ ਰਹੀ ਹੈ, ਤਾਂ ਇਸ ਦੇ ਵਿਚਾਲੇ ਸ਼੍ਰੋਮਣੀ ਕਮੇਟੀ ਨੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਲਿਆ। ਐਸਜੀਪੀਸੀ ਵੱਲੋਂ ਮੁਲਾਜ਼ਮਾਂ ਦੇ ਲਈ ਕਈ ਵੱਡੇ ਐਲਾਨ ਕੀਤੇ ਗਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ 4% ਮਹਿੰਗਾਈ ਭੱਤਾ ਮਿਲੇਗਾ। ਮ੍ਰਿਤਕ ਸੇਵਾਦਾਰਾਂ ਦੇ ਪਰਿਵਾਰਾਂ ਨੂੰ ਸਹਾਇਤਾ ਦਾ ਐਲਾਨ ਕੀਤਾ ਗਿਆ ਹੈ। ਕੜਾਹੇ ਦੇ ਵਿੱਚ ਡਿੱਗਣ ਵਾਲੇ ਸੇਵਾਦਾਰ ਦੇ ਪਰਿਵਾਰ ਨੂੰ 5 ਲੱਖ ਰੁਪਏ ਦਾ ਮੁਆਵਜ਼ਾ ਮਿਲੇਗਾ। ਮ੍ਰਿਤਕ ਸੇਵਾਦਾਰ ਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਐਸਜੀਪੀਸੀ ਦੇ ਵਿੱਚ ਨੌਕਰੀ ਦਿੱਤੀ ਜਾਵੇਗੀ। ਫਿਰੋਜ਼ਪੁਰ ਦੇ ਵਿੱਚ ਸਿਲੰਡਰ ਫਟਣ ਦੇ ਨਾਲ ਜ਼ਖਮੀ ਵਿਦਿਆਰਥੀਆਂ ਨੂੰ ਵੀ ਮੁਆਵਜ਼ਾ ਮਿਲੇਗਾ। ਹਾਦਸੇ ਦੇ ਵਿੱਚ ਮਾਰੇ ਗਏ ਸੇਵਾਦਾਰ ਦੇ ਪਰਿਵਾਰ ਨੂੰ 5 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ।
ਹਾਦਸੇ ਦੇ ਵਿੱਚ ਝੁਲਸੇ ਵਿਦਿਆਰਥੀਆਂ ਨੂੰ 75,000 ਦੇ ਮੁਆਵਜ਼ੇ ਦਾ ਐਲਾਨ ਕੀਤਾ ਹੈ। ਹਾਕੀ ਟੀਮ ਦੇ ਸਾਬਤ ਸੂਰਤ ਖਿਡਾਰੀ ਜਰਮਨਪ੍ਰੀਤ ਦਾ ਵਿਸ਼ੇਸ਼ ਸਨਮਾਨ ਹੋਵੇਗਾ। ਜਰਮਨਪ੍ਰੀਤ ਸਿੰਘ ਨੂੰ 5 ਲੱਖ ਰੁਪਏ ਸਨਮਾਨ ਵਜੋਂ ਦਿੱਤੇ ਜਾਣਗੇ।
ਕਿਉਂਕਿ ਮੁਲਾਜ਼ਮਾਂ ਨੂੰ ਸਮੇਂ ਅਨੁਸਾਰ ਬੜ੍ਹੋਤਰੀ ਵੀ ਕਈ ਵਾਰੀ ਦੇਣੀ ਪੈਂਦੀ ਆ, ਉਹ 4% ਅੱਜ ਮਹਿੰਗਾਈ ਭੱਤਾ ਦੇਣ ਦਾ ਵੀ ਫੈਸਲਾ ਹੋਇਆ। ਇਹ ਫੈਸਲਾ ਜਿਹੜੇ ਸਾਡੇ ਐਜੂਕੇਸ਼ਨ ਅਦਾਰਿਆਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਆ, ਉਹਨਾਂ ਤੇ ਵੀ ਲਾਗੂ ਹੋਊਗਾ।
ਸ਼੍ਰੋਮਣੀ ਕਮੇਟੀ ਪ੍ਰਧਾਨ ਅਕਾਲੀ ਦਲ ਦੀ ਬਗਾਵਤ ਤੇ ਵੀ ਖੁੱਲ੍ਹ ਕੇ ਬੋਲੇ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਅਕਾਲੀ ਦਲ ਦਾ ਜਨਮ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਹੋਇਆ। ਕੁਝ ਗਲਤੀਆਂ ਹੋਈਆਂ ਨੇ, ਪਰ ਪੰਥ ਦੇ ਲਈ ਇਕਜੁੱਟ ਹੋਣਾ ਪਵੇਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀਆਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਹਿਨਮਾਈ ਹੇਠ ਜਿਨ੍ਹਾਂ ਦੀ ਉਪਜ ਹੋਈ ਤੇ ਉਹ ਚੱਲ ਰਹੀਆਂ, ਇਹ ਸੰਸਥਾ ਦੇ ਵਿੱਚ ਮੈਂ ਕਹਿੰਦਾ ਹੁੰਦਾ ਮੇਰੇ ਵਰਗੇ ਕੋਈ ਨਿਕੰਮੇ ਹੋ ਸਕਦੇ ਆ। ਸੰਸਥਾਵਾਂ ਕਦੇ ਮਾੜੀਆਂ ਨਹੀਂ ਹੁੰਦੀਆਂ। ਜੇ ਇਸ ਕੌਮ ਦੇ ਵਿੱਚ ਸੰਸਥਾਵਾਂ ਦਾ ਪਤਨ ਕਰ ਦਿੱਤਾ ਜਾਵੇ, ਫਿਰ ਉਸ ਕੌਮ ਦਾ ਭਵਿੱਖ ਵੀ ਜਿਹੜਾ ਆ ਉਹ ਵੀ ਹਨੇਰੇ ਦੇ ਵਿੱਚ ਚਲਿਆ ਜਾਂਦਾ।
ਤਾਂ ਇਸ ਦੇ ਵਿਚਾਲੇ ਸ਼੍ਰੋਮਣੀ ਕਮੇਟੀ ਵੋਟਾਂ ਬਣਾਉਣ ਦੀ ਪ੍ਰਕਿਰਿਆ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇਲਜ਼ਾਮ ਲਗਾਇਆ ਕਿ ਗੈਰ ਸਿੱਖਾਂ ਦੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਇਹ ਦੇਖ ਸੁਣ ਰਹੇ ਹਾਂ ਕਿ ਵੋਟਾਂ ਬਣਾਉਣ ਦੀ ਜਿਹੜੀ ਪ੍ਰਕਿਰਿਆ, ਉਹਦੇ ਵਿੱਚ ਬਹੁਤ ਵੱਡੀ ਇੱਕ ਢਿੱਲ ਮੱਠ ਹੈ। ਔਰ ਇਹ ਵੀ ਸੁਣਿਆ ਕਿ ਜਿਹੜੇ ਸਿੱਖ ਨੇ, ਜਿਨ੍ਹਾਂ ਦਾ ਨਾਮ ਦੇ ਨਾਲ ਸਿੰਘ ਅਤੇ ਕੌਰ ਲੱਗਦਾ, ਪਰ ਉਹ ਦਾੜ੍ਹੀ ਕੇਸ ਨਹੀਂ ਰੱਖਦੇ, ਉਹਨਾਂ ਦੀਆਂ ਜਿਹੜੀਆਂ ਵੋਟਾਂ ਬਣਾਉਣ ਦੀ ਜਿਹੜਾ ਉਹ ਵੀ ਸਰਕਾਰ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਉਹ ਵੀ ਕਰ ਰਹੀ ਹੈ।
ਤਾਂ ਉਧਰ ਆਮ ਆਦਮੀ ਪਾਰਟੀ ਨੇ ਇਹਨਾਂ ਇਲਜ਼ਾਮਾਂ ਨੂੰ ਰੱਦ ਕੀਤਾ ਹੈ। ਆਪ ਦਾ ਕਹਿਣਾ ਹੈ ਕਿ ਨਿਯਮਾਂ ਦੇ ਤਹਿਤ ਹੀ ਵੋਟਾਂ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ ਤੇ ਨਾਲ ਇਹ ਵੀ ਮੰਗ ਕੀਤੀ ਹੈ ਕਿ ਸਹਿਜਧਾਰੀ ਸਿੱਖਾਂ ਨੂੰ ਵੀ ਐਸਜੀਪੀਸੀ ਦੇ ਵੋਟਰ ਬਣਨ ਦਾ ਹੱਕ ਦਿੱਤਾ ਜਾਵੇ।
ਅਸੀਂ ਜਥੇਦਾਰ ਸਾਹਿਬ ਨੂੰ ਇਹ ਗੱਲ ਦੀ ਅਸ਼ੋਰਿਟੀ ਦਿੰਨੇ ਆ ਕਿ ਬਿਲਕੁਲ ਜੋ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਹੀ ਵੋਟਾਂ ਬਣਨਗੀਆਂ, ਪਰ ਇਹ ਜ਼ਰੂਰ ਬੇਨਤੀ ਕਰਦੇ ਹਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਕਿ 46 ਲੱਖ ਅੰਮ੍ਰਿਤਧਾਰੀ ਸਿੱਖ ਨੇ, ਜਦ ਕਿ 1 ਕਰੋੜ ਔਰ 75 ਲੱਖ ਗਿਣਤੀ ਬਣਦੀ ਹੈ ਜਦੋਂ ਉਹਨਾਂ ਦੇ ਵਿੱਚ ਸਹਿਜਧਾਰੀ ਸਿੱਖ ਵੀ ਸ਼ਾਮਲ ਹੋ ਜਾਂਦੇ ਨੇ। ਸੋ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਜਿਹੜੇ ਸਿੱਖਾਂ ਦੇ ਘਰੇ ਜੰਮੇ ਹੈ, ਜਿਨ੍ਹਾਂ ਨੇ ਸਿੱਖ ਮਾਵਾਂ ਦਾ ਦੁੱਧ ਪੀਤਾ ਹੈ, ਜਿਹੜੇ ਬਾਣੀ ਨਾਲ ਜੁੜੇ ਹੋਏ ਨੇ, ਲੇਕਿਨ ਉਹਨਾਂ ਨੂੰ ਵੀ ਘੇਰੇ ਦੇ ਅੰਦਰ ਲਿਆ ਜਾਵੇ।
ਜ਼ਿਕਰਯੋਗ ਹੈ ਕਿ ਫਿਲਹਾਲ ਐਸਜੀਪੀਸੀ ਵੋਟਾਂ ਬਣਾਉਣ ਦਾ ਕੰਮ ਚੱਲ ਰਿਹਾ। ਕਈ ਵਾਰ ਤਾਰੀਖ ਦੇ ਵਿੱਚ ਵਾਧਾ ਵੀ ਕੀਤਾ ਗਿਆ, ਪਰ ਇਸ ਦੇ ਵਿਚਾਲੇ ਐਸਜੀਪੀਸੀ ਚੋਣਾਂ ਨੂੰ ਲੈ ਕੇ ਸਰਗਰਮੀਆਂ ਜ਼ਰੂਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 Punjab.
ਤੇ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ 'ਚ ਨਿਸ਼ਾਨ ਸਾਹਿਬ ਪੁੱਟਣ ਵਾਲੀ ਧਿਰ ਵੱਲੋਂ ਹੁਣ ਸਫਾਈ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਨਿਸ਼ਾਨ ਸਾਹਿਬ ਪੱਟਿਆ ਨਹੀਂ, ਗੁਰਮਰਿਆਦਾ ਦੇ ਅਨੁਸਾਰ ਹੀ ਨਿਸ਼ਾਨ ਸਾਹਿਬ ਉਤਾਰਿਆ ਗਿਆ ਸੀ ਔਰ ਅਰਦਾਸ ਕਰਕੇ ਨਿਸ਼ਾਨ ਸਾਹਿਬ ਨੂੰ ਉਤਾਰਿਆ ਗਿਆ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਬੇਅਦਬੀ ਨਹੀਂ ਕੀਤੀ ਗਈ, ਸਾਫ਼ ਸੁਥਰੀ ਥਾਂ ਤੇ ਉਹਨਾਂ ਕਿਹਾ ਕਿ ਨਿਸ਼ਾਨ ਸਾਹਿਬ ਨਹੀਂ ਲੱਗਿਆ ਹੋਇਆ ਸੀ। ਸਥਾਨਕ ਲੋਕਾਂ ਨੇ ਵੀ ਇੱਥੇ ਨਿਸ਼ਾਨ ਸਾਹਿਬ ਲਾਏ ਜਾਣ ਤੇ ਇਤਰਾਜ਼ ਜਤਾਇਆ ਸੀ। ਇਹ ਗੱਲ ਹੁਣ ਜਿਸ ਧਿਰ ਤੇ ਇਲਜ਼ਾਮ ਲੱਗੇ ਨੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਦੇ, ਉਸ ਧਿਰ ਵੱਲੋਂ ਸਫਾਈ ਦੇ ਰੂਪ ਦੇ ਵਿੱਚ ਕਹੀ ਗਈ ਹੈ।
18-19 ਦੀ ਜਮਾਬੰਦੀ ਆ, ਇਹ ਵੀ ਸਾਡੇ ਨਾਂ ਆ, ਨਵੀਂ ਜਿਹੜੀ ਬਣੀ ਆ। ਤੇ ਇਹ ਜਿਹੜੇ ਲੋਕ ਨੇ ਸਾਡਾ ਆਹ ਵੇਖੋ ਕਾਰਪੋਰੇਸ਼ਨ ਨਾਲ ਕੇਸ ਚੱਲਦਾ, ਜਾਂ ਕਾਰਪੋਰੇਸ਼ਨ ਮਾਲਕ ਆ ਜਾਂ ਅਸੀਂ ਮਾਲਕ ਆ। ਜਿੰਨਾ ਚਿਰ ਵਾਹੁੰਦੇ ਆ ਅਸੀਂ ਮਾਲਕ ਆ, ਜਦੋਂ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਾਊਗਾ ਫਿਰ ਕਾਰਪੋਰੇਸ਼ਨ ਮਾਲਕ ਆ। ਤੀਜੇ ਬੰਦੇ ਦਾ ਤੇ ਕੋਈ ਉਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਗੀ। ਇਹ ਲੋਕ ਜਿਹੜੇ ਨੇ 2 ਮਹੀਨੇ ਹੋ ਗਏ ਆ, 1.5 ਮਹੀਨਾ, ਇਹਨਾਂ ਨੇ ਆ ਰਾਤ ਆਣ ਕੇ ਜਾਂ 11:30 ਵਜੇ ਤੇ ਨਿਸ਼ਾਨ ਸਾਹਿਬ ਕੱਢ ਦਿੱਤਾ। ਪੈਲੀ ਵਗੀ 'ਚ ਗੋਡੇ ਗੋਡੇ ਪੱਠੇ ਹੋਏ ਆ, ਵਿੱਚ ਲਿਆ ਕੇ ਨਿਸ਼ਾਨ ਸਾਹਿਬ ਕੱਢ ਦਿੱਤਾ ਤੇ ਕਹਿੰਦੇ ਅਸੀਂ ਮਾਲਕ ਆ ਜੀ। ਉਹ ਜਿਹੜੇ ਪੱਠੇ ਸੀ ਉਹ ਵੀ ਪੁੱਟ ਦਿੱਤੇ ਹੱਥਾਂ ਨਾਲ ਹੀ। ਤੇ ਹੁਣ ਅਸੀਂ ਅਕਾਲ ਤਖਤ ਸਾਹਿਬ ਕੋਲ ਵੀ ਗਏ ਆ, ਕਾਰਪੋਰੇਸ਼ਨ ਕੋਲ ਵੀ ਗਏ ਆ, ਸ਼੍ਰੋਮਣੀ ਕਮੇਟੀ ਕੋਲ ਵੀ ਗਏ ਆ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ। ਬਾਕੀ ਦੂਜੀ ਜਿਹੜੀ ਗੱਲ ਆ, ਇਹਦੇ ਵਿੱਚ ਪਿੰਡ ਵਾਲਿਆਂ ਦਾ ਸਾਰਿਆਂ ਦਾ ਸਹਿਯੋਗ ਆ ਤੇ ਕਿਸੇ ਜਥੇਬੰਦੀ ਦਾ ਸਹਿਯੋਗ ਨਹੀਂ ਕਿ ਕਿਸੇ ਜਥੇਬੰਦੀ ਨੇ ਦਖਲ ਦਿੱਤਾ ਹੋਵੇ। ਅਸੀਂ ਆਪ ਪਿੰਡ ਵਾਲੇ ਜਿਹੜੇ ਅਸੀਂ ਆਪ ਜਾ ਕੇ ਨਿਸ਼ਾਨ ਸਾਹਿਬ ਫਿਰ ਢਾਇਆ ਕੱਢਿਆ, ਉਹ ਵੀ ਅਰਦਾਸ ਕਰਕੇ ਮਰਿਆਦਾ ਅਨੁਸਾਰ ਲਾਇਆ। ਕੋਈ ਇਹਦੇ ਵਿੱਚ ਕਿਸੇ ਦਾ ਦਖਲ ਨਹੀਂ ਗਾ ਬਾਹਰ ਦੇ ਦਾ। ਅਸੀਂ ਪਿੰਡ ਵਾਸੀ ਆ ਜਿਹੜੇ ਜਾਂ ਜ਼ਮੀਨ ਵਾਹੁੰਦੇ ਆ ਜਿਹੜੇ, ਅਸੀਂ ਉਹਦੇ ਵਿੱਚ ਦਖਲਅੰਦਾਜ਼ੀ ਸਾਡੀ ਆ।
इस न्यूज हेडलाइंस के प्रायोजक
Aerotro Homes near Mohali Airport. Call 92074 92074.
इस न्यूज हेडलाइंस के प्रायोजक।
Aerotro Homes near Mohali Airport. Call 92074 92074.